ਲਓ ਜੀ, ਸਰਕਾਰ ਆਪਣੀਆਂ ਚਾਲਾਂ ਖੇਡਣ ਤੋਂ ਬਾਜ਼ ਨਹੀਂ ਆ ਰਹੀ। ਜਿਵੇਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਜ਼ਮਾਨਤ ਹੋਣ ਤੋਂ ਤੁਰੰਤ ਹੀ ਇੱਕ ਪਰਚਾ ਹੋਰ ਦਰਜ ਕਰਾ ਕੇ ਜੇਲ੍ਹ ਭੇਜ ਦਿੱਤਾ ਸੀ, ਉਸੇ ਤਰ੍ਹਾਂ ਬਾਈ Bhana Sidhu ਨਾਲ ਵੀ ਹੋਇਆ। ਜ਼ਮਾਨਤ ਤੋਂ ਤੁਰੰਤ ਹੀ ਪਟਿਆਲਾ ਪੁਲਿਸ ਨੇ ਅਰੈਸਟ ਕਰ ਲਿਆ। ਤੇ ਇਹ ਜਿਹੜੀਆਂ ਸਰਕਾਰ ਦੀਆਂ ਚਾਲਾਂ ਨੇ, ਇਹਨਾਂ ਨੂੰ ਸਮਝਣਾ ਪਊਗਾ। ਇਸ ਕਰਕੇ ਪੰਜਾਬ ਦੇ ਲੋਕੋ, ਜੇ ਹੁਣ ਵੀ ਨਾ ਉੱਠੇ, ਫਿਰ ਉੱਠਣ ਦਾ ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ, ਫਿਰ ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ। ਅਸੀਂ ਭੋਗਾਂ ਦੇ ਉੱਤੇ ਬੜੇ ਇਕੱਠ ਕਰ ਦਿੰਦੇ ਆ, ਬਰਸੀਆਂ ਮਨਾ ਦਿੰਦੇ ਆ ਯਾਰ, ਮੋਮਬੱਤੀਆਂ ਫੜ ਕੇ ਹੱਥਾਂ 'ਚ ਫਿਰੀ ਜਾਂਦੇ ਆ। ਜਦੋਂ ਬੰਦਾ ਜਿਹੜਾ ਪੰਜਾਬ ਲਈ ਲੜਦਾ ਹੁੰਦਾ ਹੈ, ਜਿਉਂਦਾ ਹੁੰਦਾ ਹੈ, ਉਦੋਂ ਅਸੀਂ ਉਹਦੇ ਲਈ ਖੜਦੇ ਨਹੀਂ ਹੁੰਦੇ। ਇਸ ਕਰਕੇ ਮੈਂ ਤੁਹਾਡੇ ਅੱਗੇ ਹੱਥ ਜੋੜਦਾ ਕਿ Bhana Sidhu ਨਾਲ ਅੱਜ ਖੜਨ ਦਾ ਟਾਈਮ ਆ ਗਿਆ। ਸਰਕਾਰ ਨੇ ਦੁਬਾਰਾ ਪਟਿਆਲੇ ਵਾਲੇ ਕੇਸ ਦੇ ਵਿੱਚ ਪਟਿਆਲਾ ਪੁਲਿਸ ਭਾਨੇ ਨੂੰ ਅਰੈਸਟ ਕਰਕੇ ਲੈ ਗਈ ਹੈ। ਅੱਜ ਜ਼ਮਾਨਤ ਤੇ ਬਾਹਰ ਹੋਣਾ ਸੀ ਤੇ ਨਾਲ ਦੀ ਨਾਲ 3:30 ਵਜੇ ਪਟਿਆਲਾ ਪੁਲਿਸ ਆ ਕੇ ਅਰੈਸਟ ਕਰਕੇ ਲੈ ਗਈ ਹੈ। ਹੁਣ ਇਹ ਨਹੀਂ ਪਤਾ ਕਿੰਨਾ ਕੁ ਤਸ਼ੱਦਦ ਹੋਰ Bhana Sidhu ਤੇ ਅਜੇ ਹੋਊ।